ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਵਿੰਦਰ ਧਾਲੀਵਾਲ, ਤੁਸੀਂ ਦੇਖ ਰਹੇ ਹੋ LBS news TV। ਦੋਸਤੋ, ਇੱਕ ਸਾਡੇ ਕਿਸਾਨ ਭਰਾ ਦੀ ਕਣਕ ਦੇ ਵਿੱਚ ਕੋਈ ਪਰੇਸ਼ਾਨੀ ਆਈ ਹੈ, ਕਣਕ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ। ਉਹ ਕਣਕ ਦੇ ਵਿੱਚ ਪ੍ਰੋਬਲਮ ਕੀ ਹੈ, ਉਹ ਪੂਰੀ ਕਿਸਾਨ ਨਾਲ ਗੱਲਬਾਤ ਕਰਾਂਗੇ ਆਪਾਂ। ਮੇਰੇ ਨਾਲ ਮੌਜੂਦ ਨੇ ਕਿ ਬਾਈ ਕਿਸਾਨ ਹਰਮਿੰਦਰ ਸਿੰਘ ਜੀ ਗਾਗਾ। ਕਿਸਾਨ ਭਰਾਵੋ, ਇੱਕ ਗੱਲ ਹੋਰ ਵੀ ਹੈ ਵੀ ਇਹ ਜਿਵੇਂ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਥੋੜਾ ਜਿਹਾ ਥੱਲੇ ਕਰਕੇ ਦਿਖਾ ਦਿਓ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਦੱਗੀਆਂ ਜਿਹੀਆਂ ਇਹ ਸ਼ੁਰੂ ਹੁੰਦੀਆਂ ਨੇ ਤੇ ਕਣਕ ਦੇ ਵਿੱਚ ਪੂਰੀ ਦੇ ਵਿੱਚ ਫੈਲ ਜਾਂਦੀਆਂ ਨੇਗੀਆਂ। ਇਹ ਗਾਗਾ ਸਾਹਿਬ, ਜਿਹੜੇ ਇਹ ਤੁਹਾਨੂੰ ਇਹ ਪ੍ਰੋਬਲਮ ਆਈ ਹੈ ਤੇ ਇਹ ਕਦੋਂ ਕੁ ਦੀ ਆਈ ਹੈ?
ਇਹ ਦੇਖੋ ਜੀ, ਪ੍ਰੋਬਲਮ ਤਾਂ ਇਹ ਨਾ ਜਦੋਂ ਕਣਕ ਹੁਣ ਤਾਂ ਦੇਖੋ ਥੋੜੀ ਜਿਹੀ ਜ਼ਿਆਦੇ ਹੋ ਗਈ। ਇਹ ਪਿਛਲੇ ਸਾਲ ਥੋੜਾ ਜਿਹਾ ਘੇਰਾ ਸੀਗਾ ਇਹਦੇ ਵਿੱਚ। ਚਲੋ ਖੇਤੀਬਾੜੀ ਵਾਲੇ ਵੀ ਆਏ, ਕੋਈ ਕਹੇ ਮਿੱਟੀ ਦੀ ਜਾਂਚ ਕਰਾ ਲਓ, ਕੋਈ ਕੀ। ਚਲੋ ਉਹ ਟਾਈਮ ਲੰਘ ਗਿਆ, ਕਿਉਂਕਿ ਹੁਣ ਜਿਵੇਂ ਚੇਤ ਚੜ ਗਿਆ, ਕਣਕਾਂ 5-7 ਦਿਨਾਂ ਦੇ ਵਿੱਚ ਹੋ ਹੀ ਜਾਣੀਆਂ ਨੇ ਇਹੋ ਜਿਹੀਆਂ। ਤੇ ਐਤਕੀ ਮੈਂ ਪੂਰੀਆਂ ਦਵਾਈਆਂ ਦਵੂਈਆਂ ਲਾ ਕੇ, ਜਿਹੜੀਆਂ ਆਪਾਂ ਬੀਜ ਨੂੰ ਦਵਾਈਆਂ ਲਾਉਣੇ ਆ, ਮੈਂ ਕੁੱਲ ਦਵਾਈ ਪਾਈ ਆ। ਹੁਣ ਦੇਖੋ ਤੁਸੀਂ ਇੱਥੇ ਵੀ ਇਹਦੇ ਵਿੱਚ ਆਹ ਜੜ ਹੈ, ਨਾ ਤਾਂ ਜੜ ਦੇ ਵਿੱਚ ਕੋਈ ਪ੍ਰੋਬਲਮ ਆ।
ਨੇੜੇ ਦਿਖਾ ਦਿਓ ਜੀ।
ਦੇਖੋ, ਨਾ ਸਿਉਂਕ ਹੈ। ਇਹਦਾ ਕੁੱਲ ਪੂਰਾ ਮੈਂ ਇਹ ਪਾੜ ਕੇ ਧੁਰ ਤੱਕ ਸਾਰਾ ਚੈੱਕ ਕਰ ਚੁੱਕਿਆ। ਐ ਹੁੰਦੀਆਂ ਨੇ, ਦੇਖੋ ਵਿੱਚ ਤਾਂ ਇਹਨੂੰ ਵਾਇਰਸ ਕਹਿੰਦੇ ਨੇ। ਇੱਥੋਂ ਐ ਡੱਗੀ ਸ਼ੁਰੂ ਹੋ ਕੇ ਜਿੱਧਰ ਨੂੰ ਹਵਾ ਜਾਂਦੀ ਹੈ, ਪੂਰਾ ਕਿਆਰਾ ਖਤਮ ਹੋ ਜਾਂਦਾ। ਹੁਣ ਤੁਸੀਂ ਆਹ ਦੇਖੋ ਜੀ, ਇਹਦੇ ਵਿੱਚ ਆਹ ਪੱਟ ਲਈ ਆਪਾਂ, ਇੱਥੋਂ ਖਤਮ ਆ। ਲੈ ਹੁਣ ਤੁਸੀਂ ਇਹ ਦੇਖੋ ਵੀ ਇਹ ਕਣਕ ਝਾੜ ਕਿਹੜੇ ਹਿਸਾਬ ਨਾਲ ਦੇ ਦੂਗੀ। ਅਜੇ ਕਣਕਾਂ ਦੇ ਵਿੱਚ ਦੁੱਧ ਵੀ ਨਹੀਂ ਬਣਿਆ ਜਦੋਂ ਦਾ ਇਹ ਬਿਮਾਰੀ ਇਹਦੇ ਵਿੱਚ ਪਈ ਹੈ। ਤੇ ਆਹ ਦੇਖ ਲਓ, ਲੈ ਜਮਾ ਥੋਥਾ ਹੈਗਾ। ਇਹਦੀ ਮੇਰੇ ਖਿਆਲ ਦੇ ਵਿੱਚ ਵੀ ਤੂੜੀ ਵੀ ਨਹੀਂ ਬਣਨੀ। ਲਓ ਜੀ।
ਅੱਛਾ, ਕੁਝ ਵੀ ਨਹੀਂ ਹੈਗਾ ਵਿੱਚ, ਦਾਣਾ ਹੀ ਨਹੀਂ ਹੈਗਾ ਵਿੱਚ।
ਦਾਣਾ ਹੀ ਨਹੀਂ।
ਕਿਸਾਨ ਭਰਾਵੋ, ਇਹ ਦੇਖੋ, ਵੈਸੇ ਕੱਲੀ ਉਹ ਰਹਿ ਗਈ।
ਹਾਂਜੀ ਹਾਂ, ਇਹ ਵਿੱਚ ਤਾਂ ਹੁਣ ਲੋਕ ਕਹਿੰਦੇ ਆ ਪਾਣੀ ਦੀ
ਵੀ ਮਾਰ। ਕਹਿਣ ਤੋਂ ਭਾਵ 1% ਦਾਣਾ ਹੈਗਾ ਬਸ।
1% ਵੀ ਨਹੀਂ, ਇਹ ਤਾਂ ਜਮਾ ਖਤਮ।
ਇਹ ਵੀ ਖਤਮ
ਕੰਮ ਹੀ ਨਹੀਂ ਆਉਣਾ ਜਦੋਂ ਨੂੰ ਪੂਰਾ ਵਧੀਆ ਲੋਆਂ ਚੱਲਣੀਆਂ ਨੇ।
ਹਾਂ, ਇਹ
ਇਹ ਕਿਸੇ ਕੰਮ ਹੀ ਨਹੀਂ ਆਉਣਾ। ਤੇ ਦੂਜੀ ਗੱਲ ਇਹ ਆ ਵੀ ਹੁਣ ਇਹ ਡੱਗੀਆਂ ਤੋਂ ਅੱਗੇ ਮਤਲਬ ਵਧੀ ਜਾਂਦੀ ਆ। ਵੀ ਇਹਦਾ ਕੋਈ ਇਲਾਜ ਜੇ ਕਿਸੇ ਮੇਰੇ ਵੀਰ ਲਵੇ ਹੈਗਾ, ਠੀਕ ਆ, ਸਪਰੇਹਾਂ ਵੀ ਬਹੁਤ ਕਰਤੀਆਂ। ਇੱਥੇ ਚੋਣਾਂ ਜਿੱਤਣ ਦੇ ਮਾਰਿਆਂ ਨੇ ਇਹਨਾਂ ਨੇ ਨਾ ਦਿੱਲੀ ਮਾਡਲ ਬਣਾਇਆ ਸੀਗਾ। ਦਿੱਲੀ ਦੇ ਵਿੱਚ ਆ ਕੇ ਕੱਲੀ ਕੱਲੀ ਫਸਲ ਦਾ ਮੁਆਵਜ਼ਾ ਮਿਲਦਾ। ਇਹਨਾਂ ਨੇ ਹੁਣ ਜਿੱਧਰ ਗੜੇ ਪਏ ਨੇ, ਚਲੋ ਅਸੀਂ ਤਾਂ ਫੇਰ ਵੀ ਪ੍ਰਮਾਤਮਾ ਦੇ ਅਕਾਲ ਪੁਰਖ ਤੇ ਭਰੋਸਾ ਰੱਖਦੇ ਹਾਂ, ਕੋਈ ਗੱਲ ਨਹੀਂ। ਹੁਣ ਜਿਨ੍ਹਾਂ ਦੀਆਂ ਗੜਿਆਂ ਦੇ ਨਾਲ ਫਸਲਾਂ ਤਬਾਹ ਹੋ ਗਈਆਂ, ਉਹ ਲੋਕਾਂ ਦੀ ਵੀ ਸਾਰ ਪਹਿਲਾਂ ਲਈ ਜਾਵੇ।
ਬਿਲਕੁਲ,
ਕਿਉਂਕਿ ਗੱਲ ਪਤਾ ਕੀ ਹੈ, ਤਾਂ ਚਲੋ ਬਿਮਾਰੀ ਆ, ਕੋਈ ਗੱਲ ਨਹੀਂ, ਕੋਈ ਵਾਇਰਸ ਕਹਿ ਦਿੰਦਾ ਗਾ। ਇਹ ਜਿਹੜਾ ਮੁਰਗੀ ਤੱਕ ਮੁਆਵਜ਼ਾ ਦੇਣ ਦੀਆਂ ਗੱਲਾਂ ਨੇ, ਇਹ ਸਰਕਾਰ ਚਾਹੇ ਕੋਈ ਵੀ ਹੋਵੇ, ਕਿਸਾਨ ਹਿਤੈਸ਼ੀ ਨਹੀਂ ਹੋ ਸਕਦੀ। ਚਾਹੇ ਉਹ ਆਮ ਆਦਮੀ ਆ, ਚਾਹੇ ਅਕਾਲੀ ਦਲ ਦੀ ਆ, ਚਾਹੇ ਕਾਂਗਰਸ ਦੀ ਆ। ਤੁਸੀਂ ਪਹਿਲਾਂ ਅਕਾਲੀ ਦਲ ਜਾਂ ਕਾਂਗਰਸ ਵਾਰੀ ਦੇਖਿਆ, 7-7 ਰੁਪਈਆਂ ਦੀ ਚੈੱਕ ਆਏ ਸੀ ਸਾਡੇ ਇੱਥੇ ਗੜੇ ਪਏ ਸੀ।
ਅੱਛਾ।
ਕਿਸੇ ਨੂੰ 20 ਰੁਪਈਆਂ ਦਾ ਚੈੱਕ, ਕਿਸੇ ਨੂੰ 1500 ਦਾ ਚੈੱਕ, ਉਹ ਇੱਕ ਮਜ਼ਾਕ ਕਰ ਰਹੇ ਨੇ ਕਿਸਾਨ ਨਾਲ।
ਅੱਛਾ, ਇਹ ਜਿਹੜੀ ਤੁਸੀਂ ਫਿਰ ਇਸ ਦੀ ਮਿੱਟੀ ਦੀ ਜਿਹੜੀ ਜਾਂਚ ਕਰਵਾਈ ਕਿ ਨਹੀਂ ਕਰਵਾਈ?
ਨਹੀਂ, ਮਿੱਟੀ ਦੀ ਜਾਂਚ ਹੁਣ ਫਸਲ ਕੱਟ ਕੇ ਕਰਾਈ ਜਾਊਗੀ ਜੀ।
ਅੱਛਾ।
ਹੁਣ ਇਸ ਤਰੀਕੇ ਨਾਲ ਤਾਂ ਮਤਲਬ ਕੋਈ ਇਹਦਾ ਹੱਲ ਹੀ ਨਹੀਂ ਹੈਗਾ। ਹੁਣ ਤੁਸੀਂ ਆਹ ਪੂਰੇ ਖੇਤ ਦੇ ਵਿੱਚ ਦੇਖ ਲਓ, ਇੱਕ ਥਾਂ ਡੱਗੀ ਜਿਹੀ ਪੈਦਾ ਹੁੰਦੀ ਆ ਪੂਰੇ।
ਅੱਛਾ, ਸਾਰੇ ਫੈਲ ਜੂਗੀ।
ਫੈਲ ਜਾਂਦੀ ਆ ਜੀ, ਹਾਂ। ਯਾਨੀ ਦੇਖੋ ਵੀ ਐਤਕੀ ਬਹੁਤ ਫੈਲ ਚੁੱਕੀ ਆ ਅੱਗੇ ਨਾਲੋਂ।
ਅੱਛਾ, ਤੁਸੀਂ ਕਿਸਾਨ ਭਰਾਵਾਂ ਤੋਂ, ਸਾਡਿਆਂ ਤੋਂ ਕਿਸ ਤਰ੍ਹਾਂ ਦੇ ਕੀ ਸੁਝਾਅ ਮੰਗਦੇ ਹੋ?
ਸੁਝਾਅ ਤਾਂ ਦੇਖੋ ਜੀ, ਮੈਂ ਮੰਗਦਾ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਆਮ ਗੱਲਾਂ ਚੱਲਦੀਆਂ ਨੇ, ਹੁਣ ਵਿੱਚ ਤਾਂ ਪਾਣੀ ਦੀ ਮਾਰ ਕਹਿ ਦਿੰਦੇ ਆ, ਵਿੱਚ ਇਹਨੂੰ ਚਾਨਣੀ ਕਹਿ ਦਿੰਦੇ ਆ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਫਸਲ ਬੀਜਣ ਵੇਲੇ ਪੂਰਾ ਧਿਆਨ ਰੱਖਿਆ ਗਿਆ ਹੈਗਾ। ਪੂਰਾ DAP ਵਗੈਰਾ, ਸਲਫਰ ਵਗੈਰਾ ਪਾ ਕੇ, ਪੂਰਾ ਬੀਜ ਨੂੰ ਦਵਾਈ ਲਾ ਕੇ ਸਾਰਾ ਕੁਝ ਕਰਕੇ ਬੀਜਿਆ ਗਿਆ। ਦੂਜੀ ਗੱਲ ਇਹ ਆ, ਜਿਵੇਂ ਇਹ ਡਾਕਰ ਵਾਹਣ ਨੇ, ਅਸੀਂ ਇਹਦੇ ਵਿੱਚ ਇੱਕ ਹਲ ਆਉਂਦਾ ਜਿਹੜਾ, ਉਹ ਬਹੁਤ ਫੇਰਿਆ ਪਿਆ ਪਾਣੀ ਖੜਨ ਤੋਂ। ਦੇਖੋ, ਪਾਣੀ ਜੇ ਕਿਤੇ ਪਾਣੀ ਖੜਿਆ ਹੋਵੇ, ਆਪਾਂ ਮੰਨ ਲਈਏ ਪਾਣੀ ਖੜ ਗਿਆ, ਇੱਕ ਛੋਟੀ ਜਿਹੀ ਡੱਗੀ ਤਿਆਰ ਹੋ ਕੇ ਵੀ ਸਪੈਸ਼ਲੀ ਇਸ ਤਰੀਕੇ ਨਾਲ ਹੀ ਖੜ ਗਿਆ ਪਾਣੀ। ਇਹ ਥੋੜਾ ਜਿਹਾ ਚਾਹੇ ਕੋਈ ਵਾਇਰਸ ਲਾ ਲਓ, ਜਿੱਦਣੇ ਦੀ ਬਰਸਾਤ ਹੋਈ ਆ, ਵਾਹਣ ਤਾਂ ਆਪਣਾ ਠੀਕ ਸੀਗਾ ਉਦੋਂ ਪਹਿਲਾਂ। ਜਿੱਦਣੇ ਦੀ ਮੀਂਹ ਪਿਆ ਥੋੜਾ ਜਿਹਾ, ਮੀਂਹ ਤੋਂ ਬਾਅਦ ਇਹ ਕੋਈ ਚਾਹੇ ਵਾਇਰਸ ਲਾ ਲਓ, ਉਦੋਂ ਬਾਅਦ ਇਹ ਬਹੁਤ ਵੱਧ ਰਿਹਾ। ਹੋਰ ਵੀ ਮਤਲਬ ਪਿੰਡ ਦੇ ਵਿੱਚ ਕਿਸਾਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਆ, ਚਲੋ ਇਹ ਤਾਂ ਡਾਕਰ ਵਾਹਣ ਆ, ਵਿੱਚ ਰੇਸਲੇ ਵਾਹਣਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਾਰ ਪਈ ਆ।
ਕਿਸਾਨ ਭਰਾਵੋ, ਜੇਕਰ ਕਿਸੇ ਵੀ ਕਿਸਾਨ ਭਰਾ ਨੂੰ ਇਸ ਚੀਜ਼ ਬਾਰੇ ਪਤਾ ਹੈ, ਇਸ ਨੁਕਸ ਬਾਰੇ ਪਤਾ ਹੈ ਵੀ ਇਹ ਕਈ ਵਾਰੀ ਸਾਡੇ ਕੋਲੇ ਕਿਸਾਨ ਭਰਾ ਨੇ ਜਿਹੜੇ ਐਕਸਪੈਰੀਮੈਂਟ ਕਰਦੇ ਰਹਿੰਦੇ ਨੇ, ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਐਕਸਪੈਰੀਮੈਂਟ ਹੈਗਾ ਉਹਨਾਂ ਕੋਲ, ਉਹਨਾਂ ਨੂੰ ਪਤਾ ਵੀ ਇਹ ਕਿਹਦੇ ਨਾਲ ਕੰਟਰੋਲ ਹੋਊਗੀ, ਇਹਦੇ ਤੇ ਕਿਹੜੀ ਕਿਹੜੀ ਸਪਰੇਅ ਕਰਨ ਨਾਲ ਕੰਟਰੋਲ ਹੋਊਗੀ। ਇਹ ਭਰਾ ਨੇ ਦੱਸਿਆ ਵੀ ਪਹਿਲਾਂ ਮੈਂ ਕਈ ਸਪਰੇਹਾਂ ਨੇ ਜਿਹੜੀਆਂ ਉਹ ਕਰ ਚੁੱਕਿਆ ਗੇ। ਤੇ ਇੱਕ ਵਾਰ ਮੈਂ ਫੇਰ ਕਹੂੰਗਾ ਮੈਂ ਕੈਮਰਾਮੈਨ ਨੂੰ ਵੀ ਥੋੜਾ ਜਿਹਾ ਇਹ ਦਿਖਾ ਦਿੱਤਾ ਜਾਵੇ ਤੇ ਤੁਹਾਨੂੰ ਦਿਖਾਉਣਾ ਵੀ ਜਿੱਧਰ ਨੂੰ ਇਹ ਹਵਾ ਗਈ ਹੋਈ ਆ, ਇਹ ਲਗਭਗ ਇਸ ਤਰ੍ਹਾਂ ਲੰਬਾ ਹੀ ਤੁਰਿਆ ਜਾਂਦਾ ਹੈਗਾ। ਉਨੀ ਉਨੀ ਜਗ੍ਹਾ ਜਿੱਥੇ ਬਸ ਜਿੱਥੇ ਇਹ ਖੜ ਗਏ, ਇਹਦੇ 'ਚ ਦਾਣਾ ਨਹੀਂ ਪੈਂਦਾ, ਕਹਿਣ ਤੋਂ ਭਾਵ।
ਤੁਹਾਨੂੰ ਪੂਰੀ ਮਤਲਬ ਇੱਧਰ ਜਿੱਧਰੋਂ ਇੱਥੋਂ ਆ ਥੋੜਾ ਥੋੜਾ ਹੁੰਦੀ ਹੁੰਦੀ ਨਾ।
ਹਾਂਜੀ।
ਦੇਖੋ ਜੀ, ਇੱਧਰ ਤੁਸੀਂ ਆ ਜਾਓ ਅੱਗੇ ਪੂਰੀ ਕਣਕ ਦੇ ਵਿੱਚ। ਆਹ ਦੇਖੋ, ਇੱਥੋਂ ਡੱਗੀ ਸ਼ੁਰੂ ਹੋਈ ਹੈ, ਆਹ ਕਿਆਰੇ ਦੇ ਵਿੱਚ। ਇੱਥੋਂ ਦੇਖੋ ਜੀ, ਇਹ ਆਹ ਚੱਲ ਪਈ, ਆਹ ਚੱਲਦੀ ਚੱਲਦੀ ਦੇਖੋ ਜੀ ਧਾਲੀਵਾਲ ਸਾਹਿਬ।
ਹਾਂਜੀ, ਹਾਂਜੀ, ਹਾਂਜੀ।
ਵੀ ਇਸ ਤਰੀਕੇ ਨਾਲ ਪੂਰਾ ਕਿਆਰਾ ਗਾ ਹੌਲੀ ਹੌਲੀ ਕਵਰ ਕਰ ਲੈਂਦੀ ਆ ਇਹ।
ਇੱਕ ਮਿੰਟ, ਇੱਥੋਂ ਮਾੜਾ ਜਿਹਾ ਖੜ ਕੇ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਇਹ ਆਹ ਦਿਖਾ ਸਕਦੇ ਹੋ ਸਾਹਮਣੇ, ਇਹ ਆਹ ਦੇਖੋ ਸਾਹਮਣੇ, ਇਹ ਇਸ ਤਰ੍ਹਾਂ ਇਹ ਲੰਬਾ ਹੀ ਜਾਈ ਜਾਂਦਾ, ਜਿਹਦੇ ਵਿੱਚ ਕਿਸਾਨ ਭਰਾ ਦਾ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਹੈਗਾ। ਜੇਕਰ ਕਿਸੇ ਵੀ ਕਿਸਾਨ ਭਰਾ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ। ਇੱਕ ਮੈਨੂੰ ਐਂ ਦੱਸਿਓ ਜੀ, ਤੁਸੀਂ ਹੁਣ ਤੱਕ ਜਿਹੜੀਆਂ ਸਪਰੇਹਾਂ ਕਿੰਨੀਆਂ ਕਰ ਚੁੱਕੇ ਹੋ ਇਹਦੇ ਤੇ?
ਸਪਰੇਹਾਂ ਤਾਂ ਕਈ ਕਰਤੀਆਂ ਜੀ।
ਕਈ ਸਪਰੇਹਾਂ ਕਰ ਚੁੱਕੇ ਆਂਗੇ ਤੇ ਮਤਲਬ ਹਜੇ ਕੋਈ ਰਿਜ਼ਲਟ ਤਾਂ ਮਿਲਿਆ ਨਹੀਂ ਮੇਰੇ ਖਿਆਲ 'ਚ ਵੀ ਉਦੋਂ ਤਾਂ ਜਿਹੜੀ ਹੈਗੀ ਆ ਬਸ ਆਹ ਹੁਣ ਤੁਹਾਨੂੰ ਪਤਾ ਹੀ ਆ ਮੌਸਮ ਕਿਹੋ ਜਿਹਾ
ਵੀ ਹੁਣ ਤਾਂ ਪੱਕਣ ਦੇ ਕਿਨਾਰੇ ਆ ਗਈ ਆਪਾਂ ਕਹਿ ਲਈਏ ਫਸਲ।
ਪਰ ਦਾਣਾ ਨਹੀਂ ਇਹਦੇ ਵਿੱਚ ਜੀ ਪੂਰਾ ਬਣਨਾ, ਇਹ ਤਾਂ ਖਤਮ ਆ। ਇਹ ਤਾਂ ਤੂੜੀ ਪੱਲੇ ਪੈ ਜੇ ਇਕੱਲੀ ਉਹੀ ਵਾਧੂ ਆ। ਦੇਖੋ ਜਿੱਥੋਂ ਵੀ ਤੋੜਦੇ ਆ, ਚਾਹੇ ਥੋੜੀ ਜਿਹੀ ਹਰੀ ਆ ਬੱਲੀ, ਇਹ ਦਾਣਾ ਨੇ ਧਾਲੀਵਾਲ ਸਾਹਿਬ ਇਹਨੇ ਖਤਮ ਹੋ ਜਾਣਾਗਾ। ਜਦੋਂ ਹੁਣ ਲੋ ਚੱਲਣੀ ਆ ਜਿਹੜੀ ਆ, ਹੁਣ ਦੇਖੋ ਆਹ ਤਾਂ ਦੁੱਧ ਬਣਿਆ ਹੋਇਆ ਇੱਕ। ਇਹ ਦੁੱਧ ਨੇ ਮਤਲਬ ਇਹਨੇ ਖਤਮ ਹੋ ਜਾਣਾ ਜਦੋਂ ਲੋ ਚੱਲਣੀ ਆ।
ਸਮਝ ਗਿਆ।
ਪੂਰੀ ਕਣਕ ਦੀ ਮਤਲਬ ਬਰਬਾਦੀ ਆ। ਹੋ ਸਕਦਾ ਥੋੜੀ ਘਣੀ ਪੱਲੇ ਪੈ ਜੇ, ਪਰ ਮੇਰੇ ਖਿਆਲ 'ਚ ਵੀ ਹੈ ਨਹੀਂ ਪੱਲੇ ਪੈਣ ਦਾ ਕੋਈ ਚਾਂਸ। ਤੇ ਦੇਖੋ।
ਨਹੀਂ, ਮਤਲਬ ਜੋ ਤਾਂ ਹੁਣ ਆਪਣੀ ਗੱਲ ਹੋ ਗਈ ਵੀ ਜਿਹੜਾ ਪਾਣੀ ਦੀ ਮਾਰ ਤਾਂ ਨਹੀਂ ਲੱਗ ਰਹੀ, ਕਿਉਂਕਿ ਅਸੀਂ ਇੱਥੇ ਫਿਰ ਰਹੇ ਹਾਂਗੇ ਵੀ ਇੱਕ ਪਾਣੀ ਦੀ ਮਾਰ ਥੋੜੇ ਥਾਵੇਂ ਹੋ ਸਕਦੀ ਹੈ, ਪਰ ਸਾਰੀ ਫਸਲ ਦੇ ਵਿੱਚ ਨਹੀਂ ਪਾਣੀ ਦੀ ਮਾਰ ਹੋ ਸਕਦੀ।
ਹਾਂਜੀ।
ਵੀ ਜੇਕਰ ਕਿਸੇ ਕਿਸਾਨ ਭਰਾ ਨੂੰ ਪਤਾ ਤਾਂ ਉਹ ਆਪਣਾ ਤੁਸੀਂ ਫੋਨ ਨੰਬਰ ਬੋਲ ਦਿਓ ਵੀ ਜਿਹਦੇ ਕੋਈ ਕਿਸਾਨ ਭਰਾ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੇ ਤਾਂ ਉਹ ਕਰ ਸਕੇ।
ਹਾਂਜੀ, ਜੇ ਕਿਸੇ ਨੂੰ ਇਹਦੇ ਬਾਰੇ ਕੋਈ ਨੌਲੇਜ ਆ ਜੀ, ਮੇਰਾ ਫੋਨ ਨੰਬਰ ਆ 99143 83126। ਕੋਈ ਵੀ ਮੇਰਾ ਕਿਸਾਨ ਵੀਰ ਇਹਦੇ ਬਾਰੇ ਨੌਲੇਜ ਦੇ ਸਕਦਾ ਤਾਂ ਉਹ ਜ਼ਰੂਰ ਦੱਸਿਓ। ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਜੇ ਕੋਈ ਦਵਾਈ ਵੀ ਕੰਮ ਕਰ ਸਕਦੀ ਆ ਤਾਂ ਠੀਕ ਆ, ਨਹੀਂ ਤਾਂ ਫਿਰ ਇਹ ਖਤਮ ਹੈ ਜੀ।
ਦੁਬਾਰਾ ਇੱਕ ਵਾਰੀ ਨੰਬਰ ਫਿਰ ਬੋਲ ਦਿਓ ਜੀ।
99143 ਜੀ 83126।
ਬਹੁਤ ਬਹੁਤ ਧੰਨਵਾਦ।